ਦੇਖੋ, ਅੱਜ ਸਾਹਿਬ ਭਗਵੰਤ ਮਾਨ ਸਾਹਿਬ ਦੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਹਿਨੁਮਾਈ ਥੱਲੇ ਅੱਜ ਪੰਜਾਬ ਨੂੰ ਬਹੁਤ ਵੱਡੇ ਪੱਧਰ ਦੇ ਵਿੱਚ ਵਿੱਚ ਇੱਕ ਬਹੁਤ ਵੱਡੀ ਸਹੂਲਤ ਦਿੱਤੀ ਜਾ ਰਹੀ ਹੈ, ਜਿਹਦੇ ਤਹਿਤ ਅੱਜ ਦਸ ਲੱਖ ਦਾ ਜਿਹੜਾ ਬੀਮਾ ਯੋਜਨਾ ਜਿਹੜੀ ਆ ਉਹ ਅੱਜ ਕਾਰਡ ਬਣਨ ਜਾ ਰਹੇ ਆ। ਕਿਉਂਕਿ ਦੇਖੋ, ਸਰਕਾਰਾਂ ਬਣਦੀਆਂ ਨੇ ਔਰ ਹਰ ਇੱਕ ਨੂੰ ਆਸ ਹੁੰਦੀ ਆ, ਹਰ ਇੱਕ ਗਰੀਬ ਨੂੰ ਆਸ ਹੁੰਦੀ ਆ, ਹਰ ਇੱਕ ਵਰਗ ਨੂੰ ਆਸ ਹੁੰਦੀ ਆ ਕਿ ਸਾਡੇ ਲਈ ਇਹ ਸਰਕਾਰ ਕੀ ਕਰੂਗੀ। ਔਰ ਮੈਂ ਸਮਝਦਾ ਇਹ ਅੱਜ ਦੇ ਸਮੇਂ ਦੀ ਲੋੜ ਵੀ ਬੜੀ ਵੱਡੀ ਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਇਲਾਜ ਕਰਾਉਣਾ, ਇੱਕ ਛੋਟਾ ਜਿਹਾ ਵੀ ਇਲਾਜ ਕਰਾਉਣਾ, ਉਹ ਵੀ ਜਿਹੜਾ ਇੱਕ ਗਰੀਬ ਇਨਸਾਨ ਕੋ, ਮੀਡੀਓਕਰ ਕੋ ਕੀ, ਈਵਨ ਕਿ ਜਿਹੜਾ ਇਨਸਾਨ ਕੋਈ ਸਾਹਿਬ ਹੈਸੀਅਤ ਆ, ਉਹਦੇ ਲਈ ਵੀ ਇਹ ਇਲਾਜ ਕਰਾਉਣੇ ਕੋਈ ਸੌਖੇ ਨਹੀਂ ਗੇ। ਸੋ ਉਹਦੇ ਤਹਿਤ ਅੱਜ ਦਸ ਲੱਖ ਰੁਪਏ ਦਾ ਬੀਮਾ ਪ੍ਰਤੀ ਪਰਿਵਾਰ ਜਿਹੜਾ ਹਰ ਸਾਲ ਜਿਹੜਾ ਉਹਦੇ ਲਈ ਇਹ ਯੋਜਨਾ ਅੱਜ ਸ਼ੁਰੂਆਤ ਹੋਈ ਆ। ਅਸੀਂ ਧੰਨਵਾਦੀ ਆ ਸਾਹਿਬ ਭਗਵੰਤ ਸਿੰਘ ਜੀ ਮਾਨ ਦੇ, ਸਮੁੱਚੀ ਟੀਮ ਦੇ, ਔਰ ਇਹ ਸਮੁੱਚੇ ਹਲਕੇ ਦੇ ਵਿੱਚ ਅੱਜ ਸ਼ੁਰੂਆਤ ਹੋਈ ਆ ਤਰਨਤਾਰਨ ਹਲਕੇ ਤੋਂ। ਔਰ ਇਹ ਤਕਰੀਬਨ ਕੈਂਪ ਜਿਹੜੇ ਆ ਕੁਝ ਦਿਨ ਚੱਲਣਗੇ, ਜਿਹਦੇ ਵਿੱਚ ਹਰ ਇੱਕ ਵਰਗ, ਇਹਦੇ ਵਿੱਚ ਕੋਈ ਅਮੀਰ ਗਰੀਬ ਨਹੀਂ, ਕੋਈ ਜਾਤ ਪਾਤ ਨਹੀਂ, ਇਹਦੇ ਵਿੱਚ ਹਰ ਇੱਕ ਵਰਗ ਇਨਕਲੂਡਡ ਆ, ਜਿਹਦੇ ਵਿੱਚ ਜਿਹੜੀ ਆ ਇਹ ਉਹਨੂੰ ਦਸ ਲੱਖ ਦਾ ਬੀਮਾ ਜਿਹੜਾ ਉਹ ਮਿਲੂਗਾ।
ਸਾਡੇ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਦੋ ਜ਼ਿਲ੍ਹਿਆਂ ਨੂੰ ਚੁਣਿਆ ਹੈ, ਤਰਨਤਾਰਨ ਅਤੇ ਬਰਨਾਲਾ। ਸਾਨੂੰ ਬੜਾ ਮਾਣ ਹੈ ਵੀ ਐਜ਼ ਪਾਇਲਟ ਪ੍ਰੋਜੈਕਟ ਉਹਨਾਂ ਨੇ ਤਰਨਤਾਰਨ ਨੂੰ ਚੁਣਿਆ। ਇੱਥੇ ਅਸੀਂ ਦਸ ਲੱਖ ਦੇ ਕਾਰਡ ਵਾਸਤੇ ਐਨਰੋਲਮੈਂਟ ਕਰ ਰਹੇ ਹਾਂ। ਐਨਰੋਲਮੈਂਟ ਦੇ ਵਿੱਚ ਜਿਸ ਤਰ੍ਹਾਂ ਦੱਸਿਆ ਗਿਆ ਹੈ, ਸਾਡੇ ਅੱਜ ਹੈਲਥ ਮਿਨਿਸਟਰ ਸਾਹਿਬ ਵੱਲੋਂ ਵੀ ਵੀਸੀ ਦੇ ਵਿੱਚ ਆਨਲਾਈਨ ਉਦਘਾਟਨ ਕੀਤਾ ਗਿਆ ਤਰਨਤਾਰਨ ਦੇ ਵਿੱਚ। ਸੋ ਸਾਰੀ ਪੋਪੂਲੇਸ਼ਨ ਵਾਸਤੇ ਬਣਨਗੇ, ਪਰ ਫੈਮਿਲੀ ਦਸ ਲੱਖ ਦਾ ਕਾਰਡ ਦਾ ਫ੍ਰੀ ਹੋਏਗਾ ਇਲਾਜ, ਹਰ ਸਾਲ ਉਹ ਦਸ ਸਾਲ ਵਰਤ ਸਕਦੇ ਨੇ। ਉਹਦੇ ਵਿੱਚ ਸਿਰਫ ਆਧਾਰ ਕਾਰਡ, ਵੋਟਰ ਕਾਰਡ ਤੇ ਪਾਸਪੋਰਟ ਸਾਈਜ਼ ਫੋਟੋ ਚਾਹੀਦੀ ਹੈ। ਜਿਹੜੇ ਬੱਚੇ ਛੋਟੇ ਨੇ, ਅਡਲਟ ਨਹੀਂ ਨੇ, ਉਹ ਆਪਣੇ ਮਾਂ ਪਿਓ ਦਾ ਵੋਟਰ ਕਾਰਡ ਨਾਲ ਲਿਆ ਕੇ ਵਰਤ ਸਕਦੇ ਨੇ। ਇਹ ਇਹਦੇ ਵਿੱਚ ਪੰਜਾਬ ਅਤੇ ਚੰਡੀਗੜ੍ਹ ਦੇ ਜਿੰਨੇ ਵੀ ਸਰਕਾਰੀ ਹਸਪਤਾਲ ਨੇ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲ ਨੇ, ਉੱਥੇ ਇਹ ਇਲਾਜ ਫ੍ਰੀ ਹੋ ਸਕੇਗਾ।
ਜੀ, ਇਹ ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਇਹਦੇ ਵਿੱਚ ਦਸ ਲੱਖ ਦੀ ਅ, ਸਿਹਤ ਯੋਜਨਾ ਸ਼ੁਰੂ ਕੀਤੀ ਗਈ ਹੈ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ, ਜਿਹਦੇ ਤਹਿਤ ਹਰ ਪਰਿਵਾਰ ਨੂੰ ਦਸ ਲੱਖ ਰੁਪਇਆ ਸਾਲਾਨਾ ਦਾ ਇੰਸ਼ੋਰੈਂਸ ਹੋਏਗੀ ਔਰ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ, ਸੂਚੀਬੱਧ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ। ਉਸ ਦੀ ਐਨਰੋਲਮੈਂਟ ਡਰਾਈਵ ਅੱਜ ਇੱਥੇ ਤਰਨਤਾਰਨ ਤੋਂ ਸ਼ੁਰੂ ਕੀਤੀ ਗਈ ਹੈ, ਜਿਹਦੇ ਤਹਿਤ ਇੱਕ ਸੌ ਬੱਤੀ ਕੈਂਪ ਲੱਗਣਗੇ ਆਉਣ ਵਾਲੀ ਤੀਹ ਤਰੀਕ ਤੱਕ, ਅਗਲੇ ਅੱਠ ਦਿਨਾਂ ਦੇ ਵਿੱਚ, ਪੇਂਡੂ ਖੇਤਰ ਦੇ ਵਿੱਚ ਵੀ, ਸ਼ਹਿਰੀ ਖੇਤਰ ਦੇ ਵਿੱਚ ਵੀ। ਔਰ ਇਸ ਦੀ ਅ, ਅਪੀਲ ਹੈ ਆਪ ਜੀ ਦੇ ਰਾਹੀਂ ਕਿ ਹਰ ਇੱਕ ਘਰ ਘਰ ਆਵਾਜ਼ ਪਹੁੰਚ ਕੇ ਔਰ ਉਹਦੇ ਮੈਂਬਰਸ ਆ ਕੇ ਆਪਣੇ ਆਪ ਨੂੰ ਐਨਰੋਲ ਕਰਵਾਉਣ। ਐਨਰੋਲ ਕਰਵਾਉਣ ਵਾਸਤੇ ਆਧਾਰ ਕਾਰਡ ਅਤੇ ਵੋਟਰ ਕਾਰਡ ਤੇ ਇੱਕ ਪਾਸਪੋਰਟ ਸਾਈਜ਼ ਦੀ ਫੋਟੋ ਲੋੜੀਂਦਾ ਹੈ।
ਮੈਂ ਹਰਦੇਵ ਸਿੰਘ ਤਰਨਤਾਰਨ ਤੋਂ ਹਾਂ ਜੀ, ਗੁਰੂ ਤੇਗ ਬਹਾਦਰ ਨਗਰ ਤੋਂ, ਔਰ ਅਸੀਂ ਆਏ ਆ ਮੁੱਖ ਮੰਤਰੀ ਸਿਹਤ ਯੋਜਨਾ ਵਾਲਾ ਕਾਰਡ ਬਣਾਉਣ। ਬਾਕੀ ਬਹੁਤ ਜ਼ਿਆਦਾ ਖੁਸ਼ੀ ਆ ਜੀ ਸਾਨੂੰ ਇਹ ਗੱਲ ਦੀ ਕਿ ਭਗਵੰਤ ਮਾਨ ਸਰਕਾਰ ਜਿਹੜੀ ਆ, ਇਹਨਾਂ ਬਹੁਤ ਵਧੀਆ ਉਪਰਾਲਾ ਕੀਤਾ ਵਾ। ਪਹਿਲੀਆਂ ਸਰਕਾਰਾਂ ਵੀ ਰਹੀਆਂ ਵਾ, ਉਹਨਾਂ ਨੇ ਵੀ ਚਲੋ ਕਰਦੇ ਰਹੇ ਆ, ਪਰ ਪੰਜ ਲੱਖ ਦਾ ਬੀਮਾ ਬਹੁਤਿਆਂ ਨੂੰ ਨਹੀਂ ਸੀ ਮਿਲਦਾ। ਇਹ ਜਿਹੜਾ ਦਸ ਲੱਖ ਦਾ ਬੀਮਾ ਵਾ, ਇਹਦੇ ਵਿੱਚ ਖੁਸ਼ੀ ਵਾਲੀ ਗੱਲ ਇਹ ਹੈ ਕਿ ਕੋਈ ਜਾਤ ਪਾਤ, ਕੋਈ ਊਚ ਨੀਚ, ਕਿਸੇ ਨੂੰ ਭੇਦ ਭਾਵ ਨਹੀਂ ਰੱਖਿਆ ਗਿਆ ਔਰ ਅਮੀਰ ਗਰੀਬ ਲਈ ਸਾਰਿਆਂ ਲਈ ਸਹੂਲਤ ਆਏ। ਬਾਕੀ ਗੱਲ ਆ ਜੀ, ਅਸੀਂ ਇੱਥੇ ਮੈਂ ਆਪ ਖੁਦ ਕਾਰਡ ਬਣਾਉਣ ਆਇਆ ਵਾਂ ਤੇ ਇਹ ਅੱਗੇ ਸਰਕਾਰੀ ਹਸਪਤਾਲ 'ਚ ਵੀ ਜਾਂਦੇ ਹਾਂ ਜੀ, ਤੇ ਉੱਥੇ ਵੀ ਕੁਝ ਦਵਾਈਆਂ ਬਾਹਰੋਂ ਮਿਲਦੀਆਂ ਸੀ, ਕੁਝ ਅੰਦਰੋਂ ਥੋੜ੍ਹੀਆਂ ਬਹੁਤੀਆਂ ਮਿਲਦੀਆਂ ਸੀ ਤੇ ਲੋਕ ਪਰੇਸ਼ਾਨ ਸੀ। ਹੁਣ ਜਿਹੜਾ ਮੈਡੀਕਲ ਦਾ ਅ, ਸੁਧਾਰ ਆ, ਇਹ ਬਹੁਤ ਵਧੀਆ ਹੋ ਰਿਹਾ ਵਾ ਔਰ ਹੋਇਆ ਵੀ ਆ, ਤੇ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਜੀ ਕਿ ਇਹ ਸਰਕਾਰ ਨੇ ਜਿਹੜਾ ਵਾ ਬਹੁਤ ਵਧੀਆ ਯੋਜਨਾ ਲਿਆਂਦੀ ਆ, ਉਪਰਾਲਾ ਕੀਤਾ ਵਾ, ਤੇ ਅਸੀਂ ਵੀ ਬਣਾਉਣ ਆਏ ਆ, ਹੋਰ ਵੀ ਸਾਰੇ ਪਰਿਵਾਰ। ਔਰ ਇਹ ਬਹੁਤ ਵਧੀਆ ਵਾ ਜੀ, ਇਹ ਮਤਲਬ ਕਿ ਕੰਮ ਸਰਕਾਰਾਂ ਵਾਸਤੇ ਇਹੋ ਜਿਹੇ ਚਾਹੀਦੇ ਵੀ ਆ ਸਹੂਲਤਾਂ, ਕਿਉਂਕਿ ਹਰ ਬੰਦਾ ਦਸ ਲੱਖ ਦਾ ਜਿਹੜਾ ਵਾ ਨਹੀਂ ਇਲਾਜ ਕਰਾ ਸਕਦਾ, ਭਾਵੇਂ ਤਗੜਾ ਵੀ ਹੋਵੇ। ਚਲੋ ਮਾੜੇ ਨੇ ਤੇ ਕੀ ਕਰਾ ਲੈਣਾ ਹੁੰਦਾ ਵਾ ਜੀ। ਤੇ ਸਰਕਾਰ ਨੇ ਬਹੁਤ ਵਧੀਆ ਇਹ ਹੱਥ ਗਰੀਬ ਦਾ ਫੜਿਆ ਵਾ, ਅਮੀਰ ਦਾ ਵੀ ਫੜਿਆ ਵਾ, ਤੇ ਚਲੋ ਲੋਕਾਂ ਨੂੰ ਇਹ ਤੇ ਫਿਕਰ ਨਾ ਹੋਊਗਾ ਵੀ ਬਿਮਾਰ ਹੋ ਜਾਂਗੇ ਤੇ ਇਲਾਜ ਨਹੀਂ ਹੋਊਗਾ ਜਾਂ ਇਲਾਜ ਖਣੋਂ ਮਰ ਜਾਂਗੇ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।